ਤੇ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਕਰ ਰਕਾ ਕਿ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਬਹੁਤ ਦੁਖੀ ਅਤੇ ਭਰੇ ਮਨ ਦੇ ਨਾਲ ਕਰ ਰਿਹਾ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਇੱਕ ਪਰਵਾਦ ਦੇ ਕਰਜ਼ੇ ਹੇਠ ਜੋ ਕੁਝ ਪੰਥ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਦੁਖਦਾਈ ਅਤੇ ਪੰਥ ਦਾ ਵੱਡਾ ਨੁਕਸਾਨ ਕਰ ਰਿਹਾ ਹੈ ਛੋਟੇ-ਮੋਟੇ ਚੋਰੀ ਆਦ ਹੋ ਜਾਣੀ ਤਾਂ ਇੰਨੇ ਵੱਡੇ ਸੰਸਥਾ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਭਾਂਵੇਂ ਚੋਰੀ ਲੱਖ ਦੀ ਦੀ ਮਾੜੀ ਹੈ, ਕੱਖ ਦੀ ਦੀ ਮਾੜੀ ਹੈ। ਪਰ ਐਸ்சிਪੀ ਸੀ ਰਿਕ ਤਾਂ ਛੋਟੀਆਂ-ਛੋਟੀਆਂ ਚੋਰੀਆਂ ਨਹੀਂ ਬਲਕੇ ਗੁਰੂ ਕੀ ਗੌਰਤ ਤੇ ਡਾਕੇ ਪੈ ਰਹੇ ਹਨ। ਇੱਥੇ ਗੁਰੂ ਘਰ ਦੀਆਂ ਜ਼ਮੀਨਾਂ ਆਣ ਅਧਿਕਾਰਤ ਤਰੀਕੇ ਨਾਲ ਵੇਚ-ਵੇਚ ਕੇ ਪੈਸੇ ਜੇਬਾਂ 'ਚ ਪਾਏ ਜਾ ਰਹੇ ਹਨ। ਕਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾ ਰੁਪਏ ਦੀ ਕਫੇਬਾਜੀ ਕੀਤੀ ਜਾ ਰਹੀ ਹੈ। ਕਿਤੇ ਬਿਲਡਿੰਗਾਂ ਬਣਾਉਣ ਤੇ ਸੀਏ ਕੋਲੀ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾਂ ਭਰ ਰਹੇ ਹਨ। ਦੁਕਾਨਾਂ ਕਿਰਾਏ ਤੇ ਲੈ ਕੇ ਕਿਰਾਏਦਾਰ ਜਿਆਦਾ ਕਿਰਾਇਆ ਲੈ ਕੇ ਸਬਲੇਟ ਕਰ ਰਹੇ ਹਨ। ਜ਼ਮੀਨਾਂ ਘੱਟੇ ਕਿਤੇ ਲੈ ਕੇ ਅੱਗੇ ਜਿਆਦਾ ਪੈਸੇ ਲੈ ਕੇ ਸਬਲੇਟ ਕੀਤੀਆਂ ਜਾ ਰਹੀਆਂ ਹਨ। ਔਰ ਪਿਛਲੇ ਸਮੇਂ ਯਾਦੋ ਅਖੰਡਪਾੜ ਸਾਹਿਬ ਦੀ ਭੇਟਾ 8500 ਰੁਪਏ ਸੀ ਉਦੋਂ ਕੁਝ ਖਾਸ ਥਾਵਾਂ ਤੇ ਅਖੰਡਪਾੜ ਸਾਹਿਬ ਦੀ ਬਹੁਤ ਨਗੇੜੀ ਸੀ ਉਹ 5-5 ਰੁਪਏ 5-5 ਲੱਖ ਰੁਪਏ ਮੱਟੀ ਲੈ ਕੇ ਵੀ ਰਿਸ਼ਵਤ ਲੈ ਕੇ ਵੀ ਜਿਹੜੀ ਬੋਕੰਸੀ ਉਹ ਉਸ ਵੇਲੇ ਕੀਤੀ ਗਈ ਇਹ ਵੱੱਜਰ ਅਪਰਾਧ ਜਿਹੜਾ ਸੀ ਉਸ ਵੇਲੇ ਕੀਤਾ ਗਿਆ ਉਹਨਾਂ ਮਰਾਜ਼ਮਾਂ ਤੇ ਕਾਰਵਾਈ ਹੋਣੀ ਉਹਨਾਂ ਨੂੰ ਫੇਰ ਬਹਾਲ ਕਰਕੇ ਉੱਚੀਆਂ ਪਦਵੀਆਂ ਤੇ ਬਿਠਾ ਦੇਣਾ ਇਥੋਂ ਤੱਕ ਕਿ ਗੁਰੂ ਸਾਹਿਬ ਜੀ ਦੇ ਆਪ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਬਿਨਾਂ ਕੋਈ ਤਸਦੀਕ ਕੀਤੇ ਗੁਰੂ ਸਾਹਿਬੀ ਦੇ ਪਾਵਨ ਸਰੂਪ ਕਿਸੇ ਨੂੰ ਵੀ ਦੇ ਦੇਣੇ ਇਥੋਂ ਤੱਕ ਕਿ ਪਿਛਲੇ ਦਿਨੀ ਇੱਕ ਸਿੰਘ ਦੀ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹੀ ਕਿ ਕਿਸੇ ਦੇ ਮਰੇ ਹੋਏ ਕੁੱਤੇ ਦੀ ਬਾਣੀ ਹੋਏ ਜਗ੍ਹਾ ਤੇ ਵੀ ਦੋ ਪਾਵਨ ਸਰੂਪ ਜਿਹੜੇ ਸੰਤ ਉਹ ਦਿੱਤੇ ਗਏ ਇਹ ਕੌਣ ਕਰਵਾ ਰਿਹਾ ਕਿਸ ਦੇ ਕਹਿਣ ਤੇ ਇਹ ਦਿੱਤੇ ਜਾ ਰਹੇ ਨੇ ਪਿਛਲੇ 10 ਸਾਲ ਤੋਂ ਵੀ ਬੱਸ ਸਮਾ ਹੋ ਚੁੱਕਾ ਹੈ ਕੇ ਨਰਕਾਣਾ ਸਾਹਿਬ ਜੀ ਵਾਲੇ ਪਾਵਨ ਸਰੂਪ ਜਿਸ ਵੇਲੇ ਨਰਕਾਣਾ ਸਾਹਿਬ ਵਾਲਾ ਸਾਕਾ ਵਾਪਰਿਆ ਭਗਤ ਦਸ਼ਮਣ ਸਿੰਘ ਧਾਰੋਵਾਲੀ ਸ਼ਹੀਦ ਹੁੰਦੇ ਨੇ ਉੱਥੇ ਧੰ ਗੁਰੂ ਗੰਗ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜ਼ਖਮੀ ਹੋ ਜਾਂਦੇ ਦੇ ਉਹ ਪਾਵਨ ਸਰੂਪ ਤੁਛਾ ਖਾਨਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਿਵੇਂ ਕੀਰਤਾਰਸ ਜੀ ਖੁਦ ਆਪ ਲੰਬਾ ਸਮਾਂ ਸੇਵਾ ਵੀ ਕੀਤੀ ਹੈ ਦਰਸ਼ਨ ਕੀਤੇ ਨੇ ਔਰ ਹਰ ਸਾਲ 22 ਫਰਵਰੀ ਵਾਲੇ ਦਿਨ ਜੇਸਤੇ ਨਨ ਕਾਨਾ ਸਾਹਿਬਾ ਦਾ ਸਾਕਾ ਵਾਪਰਦੇ ਸੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਉਹ ਪਾਵਨ ਰੂਪ ਗੁਰੂ ਸਾਹਿਬ ਦੇ ਪ੍ਰਕਾਸ਼ ਵੇਖਿਆ ਕਰਦੇ ਸਾਂ ਸੰਗਤ ਨੂੰ ਦਰਸ਼ਨ ਵੀ ਕਰਵਾਇਆ ਕਰਦੇ ਸਾਂ ਉਹ ਪਾਵਨ ਰੂਪ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਗੁੰਬਦ ਵਿੱਚ ਹਣ ਉਹਨਾਂ ਦੇ ਨਾਲ ਕੀ ਕੀਤਾ ਜਾ ਰਿਹਾ ਹੈ ਕਿਹੜੇ ਤਰੀਕੇ ਦੇ ਨਾਲ ਕਿਹੜੀ ਸੇਵਾ ਕੀਤੀ ਜਾ ਰਹੀ ਹੈ ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ ਇਹ ਟਿੱਕਾ ਕਰਦੇ ਭਾ ਜ਼ਰੂਰੀ ਸੰਦ ਹੈ ਕਿ 1984 ਦਾ ਜੋ ਘੱਲੂ ਘਾਰਾ ਵਾਪਰਦਾ ਉਸ ਘੱਲੂ ਘਾਰੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 파ਮਨ ਸਰੂਪ ਔਰ ਬਹੁਤ ਸਾਰਾ ਸਾਹਿਬ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਚੁੱਕ ਕੇ ਲਿਆ ਜਾਂਦੀ ਹੈ ਔਰ ਬਾਅਦ ਵਿੱਚ ਫੌਜ ਵੱਲੋਂ ਕੁਝ 파ਮਨ ਸਰੂਪ ਤੇ ਸਾਹਿਬ ਵਾਪਸ ਵਿੱਚ ਕੀਤਾ ਜਾਂਦਾ ਹੈ ਉਨ੍ਹਾਂ ਵਿੱਚ ਇੱਕ ਪਾਵਨ ਸਰੂਪ ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀ ਰਹੀ ਡਾਕਟਰ ਅਨੁਰਾਗ ਸਿੰਘ ਜੀ ਹੋਰਾਂ ਨੇ ਕਾਫੀ ਵਾਰ ਉਸ ਪਾਵਨ ਸਰੂਪ ਦਾ ਜ਼ਿਕਰ ਵੀ ਕੀਤਾ ਜਿਸ ਉੱਤੇ ਗੁਰੂ ਸਾਹਿਬ ਜੀ ਦੇ ਦਸਤਖਤ ਸਨ ਉਹ ਪਾਵਨ ਸਰੂਪ ਕਿੱਥੇ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ ਜੇਕਰ ਉਹ ਪਾਵਨ ਸਰੂਪ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਂ ਕਿਤੇ ਵੀ ਬਿਰਾਜਮਾਨ ਹਨ ਤਾਂ ਉਹਨਾਂ ਦੇ ਸੰਗਤ ਨੂੰ ਦਰਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ ਪਿਛਲੇ ਸਾਹਿਬ ਅਸ਼ਿਰਜ ਇਕਾਤ ਤਖਤ ਸਾਹਿਬ ਤੇ ਸੁਭਾਇਮਾਨ ਗੁਰੂ ਸਾਹਿਬ ਜੀ ਦੇ ਅਤਿ ਮਹਾਨ ਗੁਰ ਸਿੱਖਾਂ ਦੇ ਮਹਾਨ ਸ਼ਹੀਦਾਂ ਦੇ ਪਾਵਨ ਸ਼ਸਤਰ ਜਿਨ੍ਹਾਂ ਨੂੰ ਸੋਨਾ ਲਾ ਕੇ ਉਹਨਾਂ ਦੇ ਅਸਲ ਵਿਖੇ ਹਵਾਬਦ ਦਿੱਤੀ ਗਈ ਸੋਨਾ ਕਿੱਥੋਂ ਕਿਵੇਂ ਅਤੇ ਕਿੰਨਾ ਆਇਆ ਇਸ ਦਾ ਹਿਸਾਬ ਕੌਣ ਦੇਵੇਗਾ ਜੋ ਗੁਰੂ ਸਾਹਿਬ ਨੇ ਸ਼ੋਭਾ ਪ੍ਰਾਪਤ ਇੱਕ ਸ੍ਰੀ ਸਾਹਿਬ ਕੀ ਜੇ ਕਾਬਤਖ ਸਾਹਿਬ ਦੇ ਉੱਤੇ ਨੀਲੀ ਤੱਕ ਤੇ ਪੀਰੀ ਦੀਆਂ ਦੋ ਕਿਰਪਾਨਾਂ ਸੁਭਾਇਮਾਨ ਨੇ ਸੋਨਾ ਨੌਦਿਆ ਹੋਇਆ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਉਹ ਟੁੱਟ ਜਾਂਦਾ ਹੈ ਉਦੇ ਥਾਂ ਤੇ ਇੱਕ ਦੂਜਾ ਮੁੱਠਾ ਜੜਿਆ ਜਾਂਦਾ ਹੈ ਗੁਰੂ ਸਾਹਿਬ ਦੇ ਪਾਵਨ ਹੱਥਾਂ ਦੇ ਸ਼ੋਹ ਪ੍ਰਾਪਤ ਜਿਹੜਾ ਉਹ ਮੁੱਠਾ ਹੈ ਉਹ ਕਿੱਥੇ ਹੈ ਇਹ ਸਭ ਸੰਗਤ ਜਾਣਨਾ ਚਾਹੁੰਦੀ ਹੈ ਸੰਗਤ ਜੀ ਅਕਾਲੇ ਦਰ ਬਾਦਲ ਵੱਲੋਂ ਆਪਣੇ ਰਾਜ ਵਿੱਚ ਸੋਬੇ ਸਿਆਣੀ ਵਰਗੇ ਸਿੱਖ ਨੌਜਵਾਨਾਂ ਦਾ ਘਾੜ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀ ਦੇ ਕੇ ਡੀਜੀਪੀ ਦਾਉਣਾ ਇਜ਼ਹਾਰ ਆਲਮ ਵਰਗੇ ਜਿਸ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਉਸ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਪਾਰਟੀ ਦੀ ਟਿਕਟ ਦੇਣੀ ਇਹ ਵੱਜਰ ਅਪਰਾਧ ਅਤੇ ਪੰਥ ਨਾਲ ਧੋਖਾ ਕੀਤਾ ਗਿਆ ਹੈ ਗੁਰੂ ਸਾਹਿਬ ਦਾ ਸਮਾਂ ਲਿਖਣ ਵਾਲੇ ਸਬਦਾ ਸਾਹਿਬ ਦਾ ਪਰਚਾ ਕੈਨਸਲ ਕਰਨਾ ਇਹ ਸਾਰਾ ਕੁਝ 2 ਦਸੰਬਰ ਵਾਲੇ ਦਿਨ ਸੰਗਤ ਵਿੱਚ ਗੁਰੂ ਕੀ ਹਜ਼ੂਰੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਖੜੇ ਹੋਏ ਸਾਰੇ ਸਾਥੀਆਂ ਨੇ ਹਾਦ ਰੂਪ ਵਿੱਚ ਹਾਂ ਸਿਰ ਹਲਾ ਕੇ ਇਸ ਗੱਲ ਨੂੰ ਸਾਰਾ ਕੁਝ ਮੰਨਿਆ ਔਰ ਬਾਅਦ ਵਿੱਚ ਮੁਕਰ ਜਾਣਾ ਇਹ ਗੁਰੂ ਅਤੇ ਗੁਰੂ ਪੰਥ ਤੋਂ ਬਹੁਤ ਵੱਡੀ بے ਉਤੇਾਈ ਦਾ ਬਹੁਤ ਵੱਡਾ ਸਬੂਤ ਹੈ ਇਹਨਾਂ ਮਾਨ ਮਰਜ਼ੀਆਂ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਦੁਖੀ ਹਨ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਮੱッセ ਅਬਦਦੀ ਵਰਗੇ ਮੀਰ ਮਾਨੂ ਵਰਗੇ ਜਸਪਤ ਲਖਪਤ ਵਰਗੇ ਵੀ ਆਏ ਜਿਨ੍ਹਾਂ ਨੇ ਪਾਵਨ ਅਸਥਾਨ ਦੀ ਬੇਅਦਬੀ ਕੀਤੀ ਕਰਵਾਈ ਪਰ ਪੰਥ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ ਤੇ ਆਪਣੀਆਂ ਮਹਾਨ ਪਰੰਪਰਾਵਾਂ ਨੂੰ ਕਾਇਮ ਵੀ ਰੱਖਿਆ ਪਰ ਇਸ ਪਰਿਵਾਰ ਨੇ ਤਾਂ ਸਾਡੀਆਂ ਪੰਥਕ ਪਰੰਪਰਾਵਾਂ ਮਰਿਆਦਾਵਾਂ ਅਤੇ ਪੰਥ ਦੀਆਂ ਮਹਾਨ ਪਦਵੀਆਂ ਨੂੰ ਆਪ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤਿਆ ਤੇ ਕੰਮ ਦਾ ਭਾਰੇ ਨੁਕਸਾਨ ਕੀਤਾ ਜੋ ਕਿ ਸਾਡੇ ਸਾਹਮਣੇ ਹੈ ਜਥੇਦਾਰਾਂ ਨੂੰ ਆਦੇਸ਼ ਦੇ ਕੇ ਆਪਣੀ ਰਿਹੈਸ਼ ਤੇ ਬੁਲਾਉਣਾ ਬੁਲਾ ਕੇ ਆਦੇਸ਼ ਦੇਣਾ ਕਿ ਸਿੱਸੇ ਵਾਲੇ ਸਾਥ ਨੂੰ ਬੇਨਾ ਵੰਗੇ ਮੁਆਫੀ ਦਿਵਾਉਣੀ ਅਤੇ ਸੌਤਾ ਸਾਥ ਦੀ ਐਮ ਐਸ ਜੀ ਫਿਲਮ ਚਲਾਉਣ ਲਈ ਪੁਰਸ਼ ਦਾ ਪ੍ਰਬੰਧ ਕਰਨਾ ਸੌਤਾ ਸਾਥ ਦੀ ਮੁਆਫੀ ਨੂੰ ਸਹੀ ਠਹਿਰਾਉਣ ਲਈ ਗੁਰੂ ਕੀ ਕੋਲਕ ਵਿੱਚੋਂ ਲੱਖਾਂ ਦੇ ਇਸ਼ਤਿਹਾਰ ਦੇਣਾ ਬਰਗਾਰੇ ਵਰਗੇ ਕਾਰਡ ਗੁਰੂ ਸਾਹਿਬ ਦੇ ਪਾਵਨ ਅੰਗ ਸਬਦਾਂ ਸਾਧ ਦੇ ਚੇਲਿਆਂ ਵੱਲੋਂ ਗਲੀਆਂ ਵਿੱਚ ਖੜਾ ਰਕੇ ਪੂਰੇ ਕੌਮ ਨੂੰ ਬੰਗਾਰਨਾ ਗੰਦੀਆਂ ਗਾਲਾਂ ਲੈ ਕੇ ਪੋਸਟਰ ਲਾਉਣੇ ਗੁਰੂ ਸਾਹਿਬ ਜੀ ਦੇ ਵਿਅਦਬੀ ਦੇ ਰੋਸ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਾਉਣੀਆਂ ਲਾਠੇ ਚਾਰਜ ਕਰਨਾ ਬਹਿਰ ਕਲਾ ਕੋਟਕ ਪੂਰਾ ਕਾਰਡ ਕਰਨਾ ਦੋ ਸਿੰਘ ਸ਼ਹੀਦ ਕਰਨਾ ਅਨੇਕਾਂ ਜ਼ਖਮੀ ਕਰਨੇ ਇਹ ਜ਼ੁਲਮ ਦੀ ਇੰਤਹਾ ਹੀ ਕਹੀ ਜਾ ਸਕਦੀ ਹੈ ਜਿਸ ਨੂੰ ਖਾਲਸਾ ਪੰਥ ਕਦੇ ਵੀ ਭੁੱਲ ਨਹੀਂ ਸਕਦਾ ਸਿੱਖ ਪੰਥ ਦੀ ਸੇਵਾਦਾਰ ਜਥੇਬੰਦੀ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਗੁਰਧਾਮਾਂ ਦੀ ਸੇਵਾ ਸੁਭਾਰ ਮਰਿਆਦਾ ਨਾਲ ਗੁਰੂ ਘਰਾਂ ਦਾ ਪ੍ਰਬੰਧ ਕਰਨ ਅਤੇ ਸੰਗਤਾਂ ਦੀ ਸੇਵਾ ਵਾਸਤੇ ਨੌ ਦੇ ਵਿੱਚ ਆਈ ਸੀ ਉਸ ਜਥੇਬੰਦੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਹੋਣੇ ਬਹੁਤ ਦੁਖਦਾਈ ਹਨ ਇਹ ਸਾਰਾ ਕੁਝ ਇਹ ਸਾਬਤ ਕਰਦਾ ਹੈ ਕਿ ਐਸੇ ਪੇਸੇ ਚ ਉਹ ਹੀ ਹੋਵੇਗਾ ਜੋ ਬਾਦਲ ਪਰਿਵਾਰ ਚਾਹੇਗਾ ਸੰਗਤ ਜੀ ਹੁਣ ਸਮਾਂ ਆ ਗਿਆ ਹੈ ਕਿ ਭਾਈ ਬਹਿਤਾਬ ਸਿੰਘ ਬੀਰ ਵਾਂਗੂ ਕੌਮ ਵਿੱਚ ਜਾਗਰਤੀ ਪਿਆਦਾ ਕੀਤੀ ਜਾਵੇ ਸੰਗਤ ਜੀ ਹੁਣ ਪ੍ਰਦਰਸ਼ਿਤ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਹੈ ਸਾਡਾ ਇਤਿਹਾਸ ਗਵਾਹ ਹੈ ਕਿ ਜਦ ਜਦ ਗੁਰੂ ਦੇ ਗੋਲਕ ਤੇ ਡਾਕੇ ਪਏ ਕਿ ਉੱਥੇ ਚੰਦ ਵਰਗਿਆਂ ਨੇ ਗੁਰੂ ਦੇ ਗੋਲਕ ਗੁਰੂ ਦਾ ਆਰੰਗ ਸੰਤਾ ਪਾਸੋਂ ਠੱਗ ਕੇ ਆਪਣੇ ਘਰ ਲੈ ਕੇ ਜਾਣੀ ਤਾਂ ਉਸ ਵੇਲੇ ਉਸ ਦੀ ਇਸ ਕਰਤੂਤ ਨੂੰ ਬਾਬਾ ਘੁਟਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਕਤਾਂ ਨੂੰ ਜਾਗਰੂ ਕਰਕੇ ਸੰਕਤਾਂ ਦੇ ਸਾਹਮਣੇ ਪੇਸ਼ ਕੀਤਾ ਮੈਂ ਗੁਰੂ ਗ੍ਰੰਥ ਸਾਹਿਬ ਦੇ ਘਰ ਦਾ ਕੋਕਰ ਹੋਣ ਕਰਕੇ ਕੋਟ-ਕੋਟ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਲ ਤੇ ਕੇਵਲ ਸਰਬੱਤ ਖਾਲਸਾ ਹੀ ਬਚਾ ਸਕਦਾ ਹੈ